ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਮੱਝ ਦਿਖਾਉਣੀ ਹੈ। ਵੀਰਾਂ ਦੇ ਤਿੰਨ ਚਾਰ ਪਸ਼ੂ ਘਰੇ ਹੋਰ ਰੱਖੇ ਹੋਏ ਆ। ਸੋ ਸਾਹਮਣੇ ਜੋ ਸਕਰੀਨ ਤੇ ਮੱਝ ਦੇਖ ਰਹੇ ਆ, ਇਹ ਵੀਰਾਂ ਦੀ ਘਰ ਦੀ ਮੱਝ ਆ, ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਬਾਈ ਆਪਣਾ।
ਨਾਮ ਹਰਪ੍ਰੀਤ ਸਿੰਘ, ਪਿੰਡ ਧੂਰਕੋਟ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਧੂਰਕੋਟ, ਜ਼ਿਲ੍ਹਾ ਬਰਨਾਲਾ। ਇੱਧਰ ਧੌਲਾ ਨਜ਼ਦੀਕ ਆ ਗਿਆ, ਇੱਧਰ ਆਪਣਾ ਰੂੜੇ ਕੇ ਬਦਰਾ ਇੱਦਾਂ ਪਿੰਡ ਆ ਗਿਆ ਹਨਾ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਛਿਹੱਤਰ ਛਿਆਨਵੇਂ ਛਿਆਨਵੇਂ ਪੱਚੀ ਸੌ।
ਛਿਹੱਤਰ ਛਿਆਨਵੇਂ ਛਿਆਨਵੇਂ ਪੱਚੀ ਸੌ।
ਪੱਚੀ ਸੌ।
ਤੇ ਜਿਹੜੀ ਵੀਰੇ ਆਪਾਂ ਮੱਝ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਚੌਥਾ ਸੂਆ ਸੂਈ ਜੀ।
ਅੱਛਾ, ਚੌਥਾ ਸੂਆ ਸੂਈ, ਆਪਣੇ ਘਰ ਦੀ ਹੋਮ ਬਰੀਡ ਹੈਗੀ ਜੀ।
ਹਾਂਜੀ ਹਾਂਜੀ, ਘਰ ਦੀ।
ਤੇ ਅੱਜ ਕੈ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਅੱਜ ਚੌਥਾ ਦਿਨ ਆ ਜੀ।
ਅੱਛਾ, ਚੌਥਾ ਦਿਨ ਹੋ ਗਿਆ ਸੂਈ ਨੂੰ ਤੇ ਨਾੜੂਆ ਨਾਲ ਆ ਬੱਚੇ ਦਾ ਹਨਾ। ਤੇ ਬੱਚਾ ਇਹਨੇ ਦਿੱਤਾ ਆਪਣਾ ਕੱਟਾ।
ਹਾਂਜੀ। ਕੱਟਾ ਜੀ।
ਅੱਛਾ, ਕਿਹੜੇ ਸੀਮਨ ਦਾ ਆ ਗਿਆ ਕੱਟਾ?
ਇਹ ਐਚ ਐਲ ਡੀ ਵੀ ਸੀਮਨ ਹੁੰਦਾ ਜੀ।
ਅੱਛਾ, ਐਚ ਐਲ ਡੀ ਵੀ ਦੇ ਸੀਮਨ ਦਾ ਕੱਟਾ ਆ ਗਿਆ ਤੇ ਚੌਥਾ ਦਿਨ ਸੂਈ ਨੂੰ ਆ।
ਹਾਂਜੀ
ਤੇ ਬਾਕੀ ਥਣ ਲੇਵੇ ਦਾ ਦੇਖ ਰਿਹਾ, ਖੈਰ ਥੱਲੋਂ ਤਾਂ ਝੋਟੀ ਪੂਰੀ ਸੁੱਚੀ ਆ ਹਨਾ, ਵੀ ਥਣ ਲੇਵਾ ਚੰਗਾ।
ਹਾਂਜੀ।
ਕਿੰਨਾ ਕੁ ਦੁੱਧ ਪਾਇਆ ਪਿਛਲੀ ਵਾਰ ਇਹਦਾ ਆਪਾਂ?
ਇਹਨੇ ਸੋਲਾਂ ਕਿਲੋ ਦਿੱਤਾ ਜੀ।
ਅੱਛਾ, ਪੀਕ ਲੈਵਲ ਸੋਲਾਂ ਕਿਲੋ ਦੁੱਧ ਆਪਾਂ ਇਹਦਾ ਤੀਜੇ ਸੂਏ ਚੋਇਆ।
ਚੋਇਆ, ਹਾਂਜੀ।
ਤੇ ਇਸ ਵਾਰ ਆਪਾਂ ਨੂੰ ਉਮੀਦ ਕੀ ਹੈ, ਚੌਥਾ ਸੂਆ, ਹੁਣ ਰੁੱਤ ਵੀ ਸਰਦੀ ਦੀ ਹੈਗੀ, ਪ੍ਰੋਪਰ ਜਮਾ ਵਜਨ ਵਾਲੀ ਵੱਡੀ ਮੈਂਹ ਤਿਆਰ ਹੋ ਗਈ ਹੁਣ ਤਾਂ ਇਹ।
ਵੱਡੀ, ਹਾਂਜੀ।
ਕਿੰਨਾ ਦੁੱਧ ਪਾ ਸਕਦੇ ਆ ਅੰਦਾਜ਼ਾ ਜਿਹਾ?
ਦੁੱਧ ਸਤਾਰਾਂ ਮੰਨ ਕੇ ਲੈ ਲਈ ਜੀ।
ਅੱਛਾ, ਕਹਿੰਦਾ ਵਾ ਆਪਣਾ ਸੋਲਾਂ ਚੋਇਆ ਵਾ, ਚੰਗਾ ਸਾਂਭਣ ਵਾਲਾ ਬੰਦਾ ਹੋਇਆ ਸੋਲਾਂ ਕਿਲੋ ਦੁੱਧ ਇਹ ਤੋਂ ਜਮਾ ਹਕੀਕਤ ਚੋ ਸਕਦਾ।
ਹਾਂਜੀ ਹਾਂ। ਹਾਂਜੀ ਹਾਂਜੀ।
ਤੇ ਅੱਜ ਚੌਥਾ ਦਿਨ ਸੂਈ ਨੇ, ਹੁਣ ਬੋਲਾ ਕਿੰਨਾ ਕੁ ਸਟਾਰਟਿੰਗ ਜਾਂਦਾ ਅੰਦਾਜ਼ਾ ਜਿਹਾ?
ਬੋਲਾ ਹੋਊਗਾ ਜੀ ਗਿਆਰਾਂ ਕਿਲੋ।
ਅੱਛਾ, ਕਹਿੰਦਾ ਵਾ ਜੇ ਕੋਈ ਵੀਰ ਮਿਲਣਾ ਵੀ ਚਾਹੇ ਬੋਲਾ ਦਸ ਕਿਲੋ ਤੋਂ ਬਾਹਰ ਬਾਹਰ ਬੱਚੇ ਨੂੰ ਮੂੰਹ ਲਵਾ ਕੇ ਨਿਬੜੂਗਾ ਜਮਾ।
ਹਾਂਜੀ। ਨਿਬੜੂਗਾ।
ਤੇ ਚੋਣ ਚਵਾ ਧਾਰ ਧੂਰ ਦੀ ਇੱਕ ਨੰਬਰ
ਇੱਕ ਨੰਬਰ ਆ ਜੀ, ਪੋਲੀ ਵਧੀਆ, ਬੁੜੀਆਂ ਚੋਂਦੀਆਂ ਘਰੇ।
ਜੀ। ਕਹਿੰਦਾ ਬਾਬ ਚਾਹੇ ਵੀ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਲੈ ਜੇ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਚੋ ਹਾਂ, ਹਾਂਜੀ ਹਾਂਜੀ। ਕੋਈ ਲਾਂਭੇ ਵਾਲੀ ਗੱਲ ਨਹੀਂ।
ਰੇਟ ਵੀਰੇ ਦਾ ਕੀ ਰਹੂਗਾ?
ਰੇਟ ਦਾ ਫੋਨ ਤੇ ਕਰਾਂਗੇ।
ਚੀਜ਼ ਦੇ ਹਿਸਾਬ ਵਾਲੀ ਹੋਊਗਾ, ਕੋਈ ਇਹ ਤਾਂ ਨਹੀਂ ਗੱਲ ਵੀ ਘਰੇਲੂ ਆਪਾਂ ਕਹਿ ਤੇ ਮੁੱਲ ਚਾਰ ਲੱਖ ਮੰਗ ਲਓ ਜੀ, ਬਾਪੂ ਨਾਲ ਰਾਏ ਕਰਾਂਗੇ ਵੀ ਆ ਜਾਇਜ਼ ਰੇਟ ਹੋਊ, ਵੇਚਣ ਵਾਲਾ ਮੁੱਲ ਹੋਊਗਾ।
ਹਾਂਜੀ ਹਾਂਜੀ। ਨਹੀਂ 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 ਜੀ ਉਹ ਹਾਂਜੀ, ਨਾ ਨਾ, ਜਾਇਜ਼ ਹੋਊਗਾ ਜੀ। ਵੇਚਣ ਵਾਲਾ ਜੀ।
ਤੋਰਿਓ ਬਾਈ ਜੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਤੁਸੀਂ ਦੇਖ ਸਕਦੇ ਹੋ, ਸਿੰਗ ਮੂੰਹ ਮੱਥਾ ਤੇ ਲੰਬੀ ਗਰਦਨ ਦੇ ਵਿੱਚ ਫੇਸ ਕੁਆਲਿਟੀ ਵਗੈਰਾ ਚੈੱਕ ਕਰੋ। ਇਵੇਂ ਆਪਾਂ ਨਾਂ ਲੈ ਦਈਏ ਫਲਾਨੇ ਤੋਂ ਕਿਸੇ ਸੀਮਨ ਦੇ ਘਰੇਲੂ ਮੱਝਾਂ ਬਾਈਆਂ ਦੀ। ਤੇ ਬਾਕੀ ਲੇਵੇ ਦੇ ਵਿੱਚ ਬਿੱਥੀ ਦੇਖੋ ਥੱਲੇ। ਸੋ ਬਾਕੀ ਬੈਕ ਸਾਈਡ ਤੋਂ ਪਿੱਠਾ ਜਿਹਨੂੰ ਬਿਲਕੁਲ ਸਾਨਾ ਵਰਗੀ ਪਈ ਆ। ਤੇ ਥਣਾਂ ਦੇ ਵਿੱਚ ਬਿੱਥੀ ਦੇਖੋ, ਇਹ ਨਹੀਂ ਗੱਲ ਵੀ ਆਮ ਆਪਾਂ ਘਰੇਲੂ ਮੱਝ ਵਿੱਚ ਦੇਖ ਲੈਂਦੇ ਥਣ ਜੁੜਦੇ ਹੁੰਦੇ ਆ। ਸੋ ਚਾਰੇ ਥਣ ਪੂਰੇ ਨਿਖੜਵੇਂ। ਸੋ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੁਣ ਹੋਣੀ ਹੈਗੀ, ਕਿਸੇ ਪਾਸਿਓ ਹੱਥ ਧਰਾਣੀ ਹੈਗੀ। ਮੈਂ ਤੀਜਾ ਸੂਆ ਸੂਈ ਵੀ ਆ। ਸੋ ਉੱਪਰ ਤੋਂ ਤਾਂ ਤਖਤ ਪੋਸੀ ਡੇ ਜੂ ਮੇਰੇ ਹਿਸਾਬ ਨਾਲ ਮੰਜਾ ਛੱਡੋ। ਸੋ ਬਾਡੀ ਮਾਤਰ ਦੇਖੋ, ਉੱਪਰੋਂ ਚੌੜੀ ਚੂੜੀ ਪੂਰੀ ਫੁੱਲ ਆ ਤੇ ਚੌਥਾ ਸੂਆ ਸੂਈ ਆ। ਸੋ ਪੂਸ ਵਗੈਰਾ ਦੇਖ ਸਕਦੇ ਹੋ, ਬਿਲਕੁਲ ਜੈਡ ਬਲੈਕ ਹੀ ਹੈਗੀ, ਸਿਰਫ ਦੋ ਕਬਾਲ ਥੱਲੋਂ ਇਹਦੇ ਵਾਈਟ ਆ ਗਏ। ਸੋ ਪਿੰਡ ਆ ਗਿਆ ਧੂਰਕੋਟ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ, ਰੂੜੇ ਕੇ ਬਦਰਾ ਧੌਲਾ ਇਦਾਂ ਦੇ ਪਿੰਡ ਦੇ ਨਾਲ ਨਾਲ ਆ ਗਏ। ਸੋ ਥਣ ਦੇਖ ਸਕਦੇ ਹੋ ਚਾਰੇ ਨਿਖੜਵੇਂ। ਤੇ ਪਿੰਡ ਧੂਰਕੋਟ ਬਾਈ ਜੀ, ਬਰਨਾਲਾ ਜ਼ਿਲ੍ਹਾ ਹਨਾ।
ਹਾਂਜੀ ਹਾਂਜੀ।
ਤੇ ਦੁੱਧ ਕਹਿੰਦਾ ਵਾ ਮੰਨ ਕੇ ਚੱਲੇ ਵੀ ਸੋਲਾਂ ਕਿਲੋ ਮੰਨ ਕੇ ਹੀ ਬੰਦਾ ਲੈ ਲੇ।
ਮੰਨ ਕੇ, ਹਾਂਜੀ ਹਾਂ, ਖੁੱਲ੍ਹਾ ਜੀ ਸੋਲਾਂ ਕਿਲੋ।
ਨੰਬਰ ਨੰਬਰ ਬੋਲ ਦਿਓ ਜੀ ਆਪਣਾ।
ਛਿਹੱਤਰ ਛਿਆਨਵੇਂ ਛਿਆਨਵੇਂ ਪੱਚੀ ਸੌ।
ਸੋ ਵੀਰੋ ਕੋਈ ਵੀ ਵੀਰ ਇਸ ਮੱਝ ਨੂੰ ਖਰੀਦਣ ਦਾ ਚਾਹਵਾਨ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।